ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ 'ਚ। ਅੱਜ ਬਾਈ ਬੁਲਾਏ ਹੋਏ ਆ ਕਰਮੇ ਨੇ, ਆਪਣੇ YouTube family 'ਚੋਂ ਬੰਦਾ, ਆਪਣਾ ਸਬਸਕ੍ਰਾਈਬਰ ਆ, ਮਿੱਤਰ ਵੀ ਆ, ਉਹ ਆਇਆ ਹੋਇਆ ਕੰਮ ਕਰਾਉਣ ਟਰਾਲੇ ਦਾ, ਇੱਕ ਟੈਂਕਰ ਦਾ। ਟੈਂਕਰ ਦਾ ਤੁਹਾਨੂੰ ਦਿਖਾਉਂਦੇ ਆ। ਟੈਂਕਰ ਦਾ ਤਾਂ ਕਰਮੇ ਨੇ ਹੁਲੀਆ ਹੀ ਬਦਲਤਾ, ਦਿਖਾਉਂਦੇ ਆ ਤੁਹਾਨੂੰ, ਰਾਜਵੀਰ ਕਰਦਾ ਸ਼ੋਅ ਨਾਲ। ਹਾਂਜੀ।
ਇਹ ਟੈਂਕਰ ਆਇਆ ਬਿੰਦਰ ਮੋਹਾਲੀ ਜ਼ਿਲ੍ਹੇ ਤੋਂ, ਮਟੌਰ ਪਿੰਡ।
ਹੂੰ, ਮਟੌਰ ਤੇ। ਹੂੰ,
ਤੇ ਟੈਂਕਰ ਇਹ ਮਤਲਬ ਇਹ ਟੈਂਕਰ ਉਲਟਾ ਤਾ, ਇਹਦਾ ਮੂੰਹ ਥੱਲੇ ਆ, ਇਹ ਥੱਲ ਤਾ, ਉਹ ਮੂੰਹ ਬੰਦ ਕਰਤਾ, ਇਹਦਾ ਮੂੰਹ ਉੱਪਰ ਖੋਲਤਾ, ਇਹਨੂੰ ਦੋ ਮੂੰਹ ਤੇ ਇੱਕ ਮੂੰਹ ਕਰਤਾ ਇਹਦਾ।
ਉਲਟਾ ਦਾ। ਹੂੰ, ਠੀਕ ਠੀਕ ਹੈ।
ਤੇ ਐਕਣ ਇਹ ਫੁੱਟਿਆ ਪਿਆ ਤਾ ਸਾਰੇ ਚਿੱਬ ਚੁੱਬ ਜੇ।
ਤੇ ਬਈ ਬਾਈਆਂ ਨੇ ਬਾਈ ਚੱਲਦਾ ਟੈਂਕਰ ਲਿਆ ਤਾਂ ਇਹ ਇਹ ਮਤਲਬ ਜ਼ਿਆਦਾ ਹਾਲਤ ਖਸਤਾ ਤੀ, ਇਹਨੂੰ ਪਲਟੀ ਮਰਾ ਦਿੱਤੀ ਟੈਂਕਰ ਨੂੰ ਕਰਮੇ ਨੇ, ਠੀਕ ਹੈ।
ਹਾਂ ਚੱਲਦਾ ਲਿਆ ਤਾ ਕਰਮੇ ਮਿਸਤਰੀ ਨੇ ਇਹ ਨਵਾਂ ਬਣਾਤਾ, ਇਹਨੂੰ ਪੇਂਟ ਹੋ ਜਾਣਾ।
ਹਾਂ, ਇਹ ਬਾਈ ਮਿੱਤਰ ਪਹੁੰਚੇ ਆ ਆਪਣੀ ਵੀਡੀਓ ਦੇਖ ਕੇ, ਕਿਉਂ ਆਪਾਂ ਨੇ ਪਹਿਲਾਂ ਜਿੰਨਾ ਕਰਮੇ ਦੇ ਕੰਮ ਕਰਾਇਆ ਉਹ ਚੀਜ਼ ਦੇਖ ਕੇ ਕਿਹੜਾ tralla ਲੈ ਕੇ ਆਇਆ ਇਹ।
ਵੀ ਕਹਿੰਦਾ ਵੀ ਇੱਥੇ ਤਾਂ ਹੈ ਨਹੀਂ ਕੋਈ ਵੀ, ਲਗਭਗ ਆਲੇ ਦੁਆਲੇ ਨੂੰ ਪੰਦਰਾਂ ਵੀਹ ਕਿਲੋਮੀਟਰ 'ਚ ਮਿਸਤਰੀ ਨਹੀਂ ਹੈਗਾ ਕੋਈ ਵੀ।
ਚਲੋ ਹਾਂ,
ਤੇ ਇਹ ਖੜਾ ਕੇ ਦੇਖੋ ਟੈਂਕਰ ਪਹਿਲਾਂ, ਅੱਜ ਜਾਂ ਉਹਨਾਂ ਨੇ ਆਉਣਾ ਦਾ ਟਰੈਕਟਰ ਨਾਲ ਆਹ ਪਾ ਲਿਆ ਇਹ tralla.
ਹੂੰ, ਇਹਦੇ 'ਚ
ਟਰਾਲੇ ਨੂੰ ਹੁਣ ਮਿਸਤਰੀ ਦੱਸੂਗਾ ਵੀ ਕਿਆ ਕਿਆ ਕਰਿਆ।
ਇੱਕ ਤਾਂ ਆਹ ਲੱਗ ਰਿਹਾ ਜੀ ਪੁਆਧ ਵਾਲੇ, ਠੀਕ ਹੈ। ਬਾਕੀ ਆਹ ਸਾਈਡਾਂ ਹੋ ਗਈਆਂ ਤੇ ਆਹ ਲਾਈਟਾਂ ਲੂਟਾਂ ਲੱਗਣ ਨੂੰ, ਠੀਕ ਹੈ ਜੀ।
ਲਾਈਟਾਂ ਹੋ ਗਈਆਂ, ਇੱਕ ਪਲੇਟ ਆ ਵੀ ਪਈ ਆ, ਇਹ ਕਿਆ ਏ?
ਇੱਕ ਆਹ ਬਾਈਆਂ ਦਾ ਨਾਮ ਹੋਊਗਾ ਮੇਹਰ ਸਿੰਘ ਬੈਦਵਾਨ।
ਹਾਂ ਮੇਹਰ ਸਿੰਘ ਬੈਦਵਾਨ। ਇਹ ਵੀ ਟਰਾਲੇ ਪਰੇ ਲੱਗਣੀ ਮਿਸਤਰੀ।
ਹਾਂਜੀ ਹਾਂਜੀ, ਟਾਕੀ ਵੀ ਲੱਗਣੀ ਵੀਰੇ।
ਆਹ ਵੀ ਸਿਸਟਮ ਲੋਟਾ ਪੱਤੀ ਲਾਉਣ ਨਾਲੋਂ ਆਹ ਦੇਖੋ, ਇਹ ਆਪਣੇ ਪਲਾਜ਼ਮਾ ਕਟਿੰਗ 'ਚ ਕੱਟ ਕਰਿਆ ਹਨਾ।
ਅੱਛਾ ਟੱਕ
ਹਾਂਜੀ ਹਾਂਜੀ, ਪਲਾਵੇਂ ਵੀ ਕੱਟਿਆ ਹੋਇਆ
ਠੀਕ ਹੈ,
ਇਹਦਾ ਕਿਆ ਕਿਆ ਕਰੇ?
ਇਹਦਾ ਵੀ ਆਪਣੇ ਕੋਲ ਆਹੀ ਲਾਈਟਾਂ ਵਾਸਤੇ ਆਹ ਕਟਿੰਗ ਵਾਸਤੇ ਹੀ ਆਇਆ ਇਹ।
ਠੀਕ ਹੈ,
ਅੱਛਾ ਲਾਈਟਾਂ ਕਟਿੰਗ, ਇਹਨੂੰ ਵੀ ਪੇਂਟ ਵਗੈਰਾ ਹੋਣਾ ਹੈ ਇਹਨੂੰ ਵੀ।
ਹਾਂ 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 ਵੀਰ, ਪੇਂਟ ਹੋਣਾ ਇਹਨੂੰ।
ਮੋਡੀਫਾਈ ਹੋਣ ਨੂੰ ਆਇਆ।
ਹੂੰ ਹੂੰ ਇਹਨੂੰ ਵੀ ਪੇਂਟ ਹੋਊਗਾ। ਇਹਦਾ ਆਪਣੇ ਪਾਸਾ ਘੁਮਾਤਾ।
ਇਹਦਾ ਪਾਸਾ ਹੀ ਘੁਮਾਇਆ ਹਨਾ।
ਹਾਂ, ਇਹ ਥੱਲੇ ਤੇ ਗਲ ਗਿਆ ਦਾ ਇਹ,
ਅੱਛਾ
ਠੀਕ ਹੈ,
ਇੱਕ ਇਹ ਵੱਜ ਕੇ ਵਿੰਗਾ ਹੋਇਆ ਵਾ ਤੌਰ ਤੇ
ਠੀਕ ਹੈ,
ਠੀਕ ਆ ਠੀਕ ਆ
ਦੋ ਤਿੰਨ ਜਗ੍ਹਾ। ਫਿਰ ਆਪਾਂ ਨੇ ਉੱਪਰਲਾ ਪਾਸਾ ਥੱਲੇ ਕਰਤਾ,
ਠੀਕ ਹੈ, ਠੀਕ
ਠੀਕ ਆ, ਘੁਮਾਤਾ ਸਾਰਾ ਹੀ, ਸਭ ਜੰਗਲਾ ਜੁੰਗਲਾ ਪੱਟ ਕੇ ਹੈ ਉੱਪਰ ਕਰ।
ਘੁਮਾਤਾ ਟੈਂਕਰ ਘੁਮਾਤਾ ਆ, ਸਭ ਸਭ ਕੁਛ ਸਭ ਕੁਛ ਕਰਤਾ, ਯਾਨੀ ਕਿ ਆ ਡੈਂਟ ਡੁੰਟ ਕੱਢਤੇ ਇਹਦੇ।
ਠੀਕ ਆ ਓਕੇ।
ਇਹ ਬਾਈ ਤੁਹਾਡਾ ਚੈਨਲ ਦੇਖ ਕੇ ਹੀ ਆਇਆ ਤਾ।
ਅੱਛਾ ਵੀਡੀਓ ਦੇਖ ਕੇ ਬਾਈ ਆਇਆ।
ਠੀਕ ਹੈ, ਠੀਕ ਹੈ। ਵੀਡੀਓ ਦੇਖ ਕੇ ਬਾਈ ਆਇਆ ਤਾਂ ਬਾਕੀ ਬਾਈ ਨਾਲ ਵੀ ਕਰਦੇ ਹਾਂ ਗੱਲਬਾਤ ਵੀ ਕਿਵੇਂ।
ਹਾਂ, ਵੀਡੀਓ ਦੇਖ ਕੇ ਆਇਆ ਤਾ। ਬਾਕੀ ਉਹ ਇੱਕ ਸਕੰਜਾ ਜਿਹੜਾ, ਇਹ ਵੀ ਤੁਹਾਡੀ ਵੀਡੀਓ ਦੇਖ ਕੇ ਆਇਆ। ਇਹ ਪਲਹੇੜੀ ਜਾਣਾ ਹੈ, ਮੋਹਾਲੀ ਕੋਲੇ ਹੈ ਇਹ ਵੀ ਪੈਂਦਾ
ਇਹ
ਅੱਛਾ,
ਪਲਹੇੜੀ, ਹਾਂ ਜਾਣਦੇ ਆ।
ਪਲਹੇੜੀ, ਇਹ ਪਲਹੇੜੀ ਜਾਣਾ। ਇਹ ਵੀ ਤੁਹਾਡੀ ਵੀਡੀਓ ਦੇਖ ਕੇ ਆਇਆ ਬੰਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਭਗਤ ਮਾਜਰੇ ਕੋਲ ਪੈ ਗਿਆ ਪਲਹੇੜੀ।
ਆਈ ਨਹੀਂ ਮੈਨੂੰ ਪਤਾ ਇਹ ਕਿੱਥੇ ਪੈਂਦਾ, ਯਾਨੀ ਕਿ
ਹਾਂ
ਨਾ ਮੈਨੂੰ ਪਤਾ, ਮੈਂ ਗਿਆ
ਪਲਹੇੜੀ ਦੱਸ ਦੇ।
ਹੈਗਾ। ਬਾਕੀ ਬਾਈ ਨਾਲ ਗੱਲ ਕਰਾਈਏ ਹੁਣ ਇੱਕ ਵਾਰ।
ਹੈਗਾ ਪਲਹੇੜੀ। ਹਾਂ
ਚਲੋ ਹਾਂਜੀ,
ਹੂੰ।
ਲੋ ਭਾਈ ਵੀਰ ਨਾਲ ਤੁਹਾਨੂੰ ਗੱਲ ਕਰਾਉਨੇ ਆ। ਤੇ ਆ ਵੀਰ, ਇਹਦਾ ਹੀ ਟੈਂਕਰ ਹੈ, ਇਹਦਾ ਹੀ ਬਾਈ ਦਾ tralla ਹੈ।
ਠੀਕ ਹੈ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਈ ਸਤਵਿੰਦਰ ਉਹਨਾਂ ਦੀ ਵੀਡੀਓ ਦੇਖ ਕੇ ਆਏ ਤੇ ਅਸੀਂ ਵੀ ਇਹਨਾਂ ਕੋਲ, ਤੇ ਬਹੁਤ ਵਧੀਆ ਕੰਮ ਹੈ ਵੀਰ ਦਾ।
ਹਾਂਜੀ।
ਜਿਹਨੂੰ ਵੀ ਕ- ਕੋਈ ਕਰਾਉਣਾ ਚਾਹੁੰਦਾ ਰਿਪੇਅਰ ਦਾ ਵੀ, ਨਵਾਂ ਵੀ ਕਰ ਲੈਂਦਾ ਵੀਰ, ਸਕੰਜਾ ਬਣਾ ਰਿਹਾ।
ਆਹ ਸਕੰਜਾ ਬਣ ਰਿਹਾ ਬਾਈ।
ਹਾਂਜੀ ਹਾਂ।
ਇਹ ਵੀ ਮੋਹਾਲੀ ਜ਼ਿਲ੍ਹੇ ਦਾ ਹੀ ਆ।
ਅੱਛਾ, ਉਹ ਦੱਸਿਆ ਵੀਰ ਨੇ।
ਹਾਂ, ਪਲੇੜੀ ਪਿੰਡ ਦਾ।
ਵਧੀਆ ਕੰਮ ਕਰਦਾ ਵੀਰ ਤੇ ਪੈਸੇ ਵੀ ਜਾਇਜ਼ ਆ ਭਰਾ, ਜੇ ਕੋਈ ਕਰਾਉਣਾ ਚਾਹੁੰਦਾ ਤਾਂ ਬਾਜੀ ਸਦਕੇ ਆਓ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਅਸੀਂ ਤਾਂ ਪਹਿਲਾਂ ਪੁੱਛ ਕੇ ਗਏ ਆ ਭਰਾ ਨੂੰ, ਇਹਨਾਂ ਦੀ ਵੀਡੀਓ ਦੇਖ ਕੇ ਸਾਡੀ ਜਾਣਕਾਰੀ ਨਹੀਂ ਸੀ, ਫਿਰ ਦੁਬਾਰੇ ਅਸੀਂ ਫਿਰ ਦੋਨੋਂ ਸਮਾਨ ਛੱਡ ਕੇ ਗਏ ਆ। ਅੱਗੇ ਨੂੰ ਵੀ ਆਵਾਂਗੇ ਜ਼ਰੂਰ।
ਨਹੀਂ, ਅਸੀਂ ਤਾਂ ਇਹੀ ਕਹਿੰਦੇ ਜੀ ਬਾਈ, ਪਹਿਲਾਂ ਆਪਣੀ ਆਓ ਤਸੱਲੀ ਕਰੋ,
ਹਾਂਜੀ ਹਾਂ, ਬਿਲਕੁਲ।
ਤਸੱਲੀ ਕਰੋ ਪਹਿਲਾਂ।
ਫੇਰ।
ਤੁਹਾਨੂੰ ਤੁਸੀਂ ਦੇਖਿਆ ਹੀ ਹੁਣ ਕੰਮ ਕਹੇ ਜਿਹਾ ਲੱਗਿਆ।
ਜੀ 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 ਹਾਂਜੀ ਹਾਂ। ਨਹੀਂ, ਕੰਮ ਵਧੀਆ ਕਰਦਾ, ਨੀਚੋਂ ਨਾਲ ਕਰਦਾ।
ਹਾਂ,
ਦੇਖੋ, ਪੈਸੇ ਤਾਂ ਅਗਲੇ ਨੇ ਆਪਣੀ ਕੰਮ ਤੇ ਲੈਣੀ ਹੀ ਹੈ,
ਹਾਂਜੀ,
ਮਿਹਨਤ ਤੇ ਲੈਣੀ ਲੈਣੀ।
ਮਿਹਨਤ ਤੇ ਲੈਣੀ ਹੈ, ਪਰ ਉਹ ਕੰਮ ਵਧੀਆ ਹੋਵੇ ਤਾਂ ਬੰਦਾ ਫਿਰ ਉਹਦਾ ਜ਼ਿਆਦਾ ਸਵਾਦ ਆਉਂਦਾ।
ਉਹਦਾ ਜ਼ਿਆਦਾ ਸਵਾਦ ਆਉਂਦਾ।
ਅੱਛਾ, ਫਿਰ ਫਾ- ਫਾਲਤੂ ਵੀ ਦੇਣੇ, ਮੂੰਹ ਮੰਗੇ ਵੀ ਦੇਣ ਨੂੰ ਦਿਲ ਕਰਦਾ।
ਬਿਲਕੁਲ ਬਿਲਕੁਲ।
ਹਾਂ, ਚੰਗੀ ਗੱਲ ਆ ਭਰਾ।
tralla ਦਾ ਫਿਰ ਤੁਸੀਂ ਅੱਜ ਲਿਆਏ ਆਉਂਦੇ ਹੋਏ?
ਮੈਂ ਸਵੇਰੇ ਆ ਭਰਾ ਦੋਨੋਂ, ਪਹਿਲਾਂ ਉਦਣ ਵੀ ਲਿਆਏ ਸੀਗੇ, ਮਿਣਤੀ ਦੇ ਗਏ ਸੀ ਉਹਦੇ ਕਰਾਉਣ ਨੂੰ,
ਅੱਛਾ,
ਅੱਛਾ,
ਮੇਰਾ ਕਟਿੰਗ ਕਰਾਉਣੀ ਸੀ ਉਦੋਂ ਮਿਣਤੀ, ਫਿਰ ਅੱਜ ਦੋਨੋਂ ਹੀ ਪਾ ਲਏ ਜਾਂਦੇ ਨਾਲ ਦੀ ਨਾਲ।
ਠੀਕ।
ਜੀ।
ਥੋੜੀ ਲਾਈਟ ਭੱਜਣ ਕਰਕੇ ਵੀਰ ਦਾ ਕੰਮ ਲੇਟ ਹੋ ਗਿਆ,
ਨਹੀਂ, ਲੇ
ਲੇਟ ਹੋ ਗਿਆ ਥੋੜਾ ਜਿਹਾ।
ਨਹੀਂ ਤਾਂ।
ਉਹਦੇ ਵੱਲੋਂ ਲੇਟ ਨਹੀਂ, ਉਹ ਤਾਂ ਚਲੋ ਮ, ਲ- ਬਿਜਲੀ ਦੀ ਪ੍ਰੋਬਲਮ ਹੈ, ਅਦਰਵਾਈਜ਼ ਕੋਈ ਲੇਟ ਨਹੀਂ
ਹਾਂ
ਹਾਂ,
ਕੰਮ। ਉਹ ਬੁਲਾਉਂਦਾ ਹੀ, ਉਹਨੇ ਸਾਨੂੰ ਕਿਹਾ ਵੀ ਉਸੇ ਦਿਨ ਆਇਓ ਜਦੋਂ ਸਾਡਾ ਕੰਮ ਇਧਰੋਂ ਫਾਈਨਲ ਹੋ ਜਾਏਗਾ।
ਪਤਾ ਕੀ ਚੱਕਰ ਆ ਜੀ, ਹੁਣ ਜਿਵੇਂ ਤੁਸੀਂ ਆ ਗਏ, ਤੁਸੀਂ ਆਪਦਾ ਦੱਸ ਕੇ ਫਿੱਟ ਕਰਵਾ ਲਿਆ,
ਹਾਂਜੀ ਹਾਂ ਹਾਂ,
ਹਾਂ
ਇਹਦੇ ਵਰਗੀ ਰੀਸ ਨਹੀਂ। ਫਿਰ ਉਹ ਕਿਆ ਹੁੰਦਾ, ਮਿਸਤਰੀ ਆਪ ਦੀ ਮਰਜ਼ੀ ਕਰ ਲਵੇ,
ਮਰਜ਼ੀ ਕਰ ਲੈ ਗੱਲ।
ਹਾਂ,
ਫਿਰ ਉਹ ਸਵਾਦ ਨਹੀਂ ਆਉਂਦਾ। ਫਿਰ ਕਹੋ ਯਾਰ ਪੱਟ ਦੇ ਇਹਨੂੰ, ਇੱਥੋਂ ਮੈਨੂੰ ਚੰਗਾ ਨਹੀਂ ਲੱਗਿਆ।
ਹਾਂਜੀ ਹਾਂ, ਬਿਲਕੁਲ। ਅੱਛਾ, ਇਹਦੇ ਚ ਆਏ ਸਤਵਿੰਦਰ ਵੀਰ, ਗੇੜਾ ਨਹੀਂ ਮਾਰਨਾ ਪੈਂਦਾ
ਹਾਂਜੀ ਬਿਲਕੁਲ।
ਬਿਲਕੁਲ।
ਬਾਰ-ਬਾਰ ਤੇਲ ਫੂਕਣ ਨਾਲੋਂ।
ਹਾਂ, ਤੇਲ ਫੂਕੋ।
ਤੁਸੀਂ
ਹਾਂਜੀ ਹਾਂਜੀ
ਹਾਂ,
ਆਓ ਉਸੇ ਦੇ ਨਾਲ ਦੀ ਨਾਲ ਟਾਈਮ ਲੈ ਕੇ ਆ ਜਾਓ, ਕਿਉਂਕਿ ਇਹਨਾਂ ਦਾ ਵੀ ਹੁਣ ਸੀਜ਼ਨ ਦਾ ਕੰਮ ਹੈ।
ਹਾਂਜੀ, ਬਿਲਕੁਲ ਬਿਲਕੁਲ ਜੀ।
ਹਾਂ, ਦੁਬਾਰੇ ਦੁਬਾਰੇ ਗੇੜੇ ਮਾਰਨ ਨਾਲੋਂ।
ਨਹੀਂ, ਕੰਮ ਬਾਈ ਕੋਲ ਇਕੱਠਾ ਹੋਇਆ ਹੋਇਆ।
ਹਾਂਜੀ।
ਜਿਹੜਾ ਜਣੀ ਇਹਨੇ ਦਿਨ ਦੇ ਤਾਂ ਉਹ ਦਿਨ ਕੰਮ ਤੁਹਾਡਾ ਕਰਨਾ ਹੀ ਕਰਨਾ।
ਨਹੀਂ, ਇਹਨਾਂ ਨੇ ਸਾਨੂੰ ਆਪ ਫੋਨ ਕਰਿਆ, ਮਤਲਬ ਲੱਗਦਾ ਕਿ ਦੋ ਦਿਨ ਫਾਲਤੂ, ਚਲੋ ਕੋਈ ਗੱਲ ਨਹੀਂ, ਇਹਨਾਂ ਦਾ ਲਾਈਟ ਲੂਟ ਦੀ ਪ੍ਰੋਬਲਮ, ਪਰ ਇਹਨਾਂ ਨੇ ਸਾਨੂੰ ਆਪ ਬੁਲਾਇਆ ਫੋਨ ਕਰਕੇ।
ਹਾਂਜੀ ਹਾਂਜੀ,
ਕੱਲ ਸ਼ਾਮ ਨੂੰ ਫੋਨ ਕਰਿਆ ਵੀ ਪਰਸੋਂ ਲੈ ਜਾਓ ਤੁਸੀਂ, ਤਾਂ ਅਸੀਂ ਆਏ।
ਠੀਕ ਹੈ ਜੀ,
ਬਹੁਤ ਵਧੀਆ ਕੰਮ ਹੈ, ਕੋਈ ਆਵੇ ਤਾਂ ਇੱਧਰ।
ਠੀਕ ਹੈ ਜੀ।
ਹਾਂ, ਬਾਕੀ ਸਤਵਿੰਦਰ ਉਹਨਾਂ ਵੀ ਵਧੀਆ ਕੰਮ ਕਰ ਰਹੇ ਭਰਾ, ਤੇ ਉਨੀ ਕੇ ਨਾਲ ਵਧੀਆ ਗੱਲ ਕਰਦੇ ਆ, ਬ- ਬਹੁਤੀ ਉੱਚੀ ਗੱਲ ਨਹੀਂ ਕਰਦੇ ਤੇ
ਹਾਂਜੀ ਹਾਂਜੀ।
ਜੋ ਹੈ ਉਹੀ ਦਵਾ।
ਅ, ਹਾਂ, ਇਨਫੋਰਮੇਸ਼ਨ ਇਹਨਾਂ ਦੀ ਵਧੀਆ।
ਜੋ ਐਜ਼ it ਇਜ਼, ਮਤਲਬ ਅਸੀਂ ਜਿਹੜੀ ਚੀਜ਼ ਵਰਤ ਲਈ ਅਸੀਂ ਉਹ ਦਿਖਾਉਂਦੇ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਅਸੀਂ ਸਾਡਾ ਮਤਲਬ ਇਹ ਨਹੀਂ ਹੈਗਾ ਵੀ ਅਸੀਂ ਕਿਤੇ ਜਾ ਕੇ ਵੀਡੀਓ ਕਰਿਆ ਏ ਵੀ ਬਾਅਦ ਚੋਂ ਅਗਲਾ ਫਸ ਜਾਵੇ।
ਹੂੰ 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 ਫਸ ਜਵੇ, ਹਾਂ
ਸਾਡਾ ਉਹ ਕੰਮ ਨਹੀਂ। ਅਸੀਂ ਜਿਹੜਾ ਇੰਪਲੀਮੈਂਟ ਵੀ ਦਿਖਾਇਆ, ਪਹਿਲਾਂ ਸਾਡੇ ਕੋਲ ਖੜਾ ਉਹ, ਅਸੀਂ ਵਰਤ ਰਹੇ ਆ ਉਹਨੂੰ, ਫੇਰ ਅਗਲੇ ਨੂੰ ਅਸੀਂ ਦੱਸਣ ਜੋਗੇ ਵੀ ਯਾਰ ਇਹ ਚੀਜ਼ ਵਧੀਆ।
ਹਾਂ ਹਾਂ, ਬਿਲਕੁਲ ਬਿਲਕੁਲ। ਆਪ ਵਰਤਿਆ ਹੋਇਆ। ਬਿਲਕੁਲ ਬਿਲਕੁਲ। ਨਹੀਂ, ਹੋਣਾ ਵੀ ਇਸ ਤਰ੍ਹਾਂ ਹੀ ਚਾਹੀਦਾ, ਕਿਉਂਕਿ ਅੱਜ ਕੱਲ੍ਹ ਮਹਿੰਗਾਈ ਬੜੀ ਹੈ, ਲ- ਪਰੇਸ਼ਾਨ ਹੋਣ ਨਾਲੋਂ ਚ- ਜਾਇਜ਼ ਕੰਮ ਔਰ
ਹਾਂਜੀ ਹਾਂਜੀ,
ਹਾਂ,
ਵਧੀਆ ਕੰਮ ਹੋ ਜੇ, ਚੀਜ਼ ਚੰਗੀ ਮਿਲ ਜੇ, ਉਹਦੇ ਵਰਗਾ ਨਜ਼ਾਰਾ।
ਬਿਲਕੁਲ ਜੀ। ਬਾਈ ਹੁਣ ਦੇਖੋ ਜੀ, ਜੀਰੀਆਂ ਦਾ ਨਿਕਾਲ ਕਿੱਥੇ ਗਿਆ ਇਸ ਵਾਰ, ਕਿੰਨਾ ਲਾਸ ਹੋਣਾ।
ਜੀ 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 ਬਿਲਕੁਲ ਬਿਲਕੁਲ।
ਬਹੁਤ ਜ਼ਿਆਦਾ।
ਜਿਹੜੇ ਏਰੀਏ ਨੂੰ ਲਾਸ ਹੋ ਗਿਆ ਉਹਨੇ ਤਾਂ ਉੱਠਣਾ ਨਹੀਂ, ਠੀਕ ਨਹੀਂ,
ਉਹਨੇ ਉੱਠਣਾ ਨਹੀਂ।
ਜਿਹੜਾ ਜਿਹੜਾ ਆਪਾਂ ਨੇ ਜੀਰੀ ਦਾ ਠੇਕਾ ਦੇਣਾ ਤਾਂ ਹੁਣ ਉਨਾ ਕੁ ਝਾੜ ਘੱਟ ਆ।
ਬਹੁਤ ਪਿੱਛੇ ਚਲੇ ਗਿਆ। ਹਾਂ, ਘੱਟ ਹੈ, ਬਰਾਬਰ ਹੈ ਵੀਰੇ।
ਹੂੰ,
ਤੂੰ ਗਿਆਰਾਂ ਕੁਆਂਟਲ ਦੇ ਪੈਸੇ ਲਾ ਕੇ ਚੱਲ।
ਆਪਣੀ ਅੱਜ ਸ਼ਾਮ ਨੂੰ ਤੋਲਣੀ ਹੈ, ਪਰ ਆਪਣੇ ਤਾਂ ਚੋਂ ਲਾਈ ਨਹੀਂ ਅੱਜ, ਅੱਜ ਲਾਈ ਨਹੀਂ, ਅੱਜ ਟਰਾਲੇ ਹੋਰ ਆ ਗਏ।
ਹਾਂ, ਅੱਜ ਤਾਂ ਉਤਰੀ ਨਹੀਂ। ਹਾਂ,
ਥੋੜੇ ਲੱਕੇ ਹੋ ਗਈ ਹੋਣੀ ਸ਼ੁਰੂ ਸ਼ੁਰੂ ਹੋਇਆ।
ਵਢਾਈ ਸ਼ੁਰੂ ਹੋ ਗਈ, ਖਰੀਦ ਵੀ ਆਪਣੇ ਸ਼ੁਰੂ ਹੋ ਗਈ।
ਸ਼ੁਰੂ ਹੋ ਗਈ।
ਲਾ ਬ- ਕਾਫੀ ਝਾੜ ਘੱਟ ਹੈ
ਝਾੜ ਜਿਹੜੀ ਰਾਤ ਢੇਰੀ ਤੁਲੀ ਹੈ,
ਹਾਂ, ਬਹੁਤ ਜ਼ਿਆਦਾ,
ਜੀ।
ਬਾਈ ਕੁਆਂਟਲ ਤੀਹ ਤੀਹ ਉਨੱਤੀ ਕਿਲੋ ਦੀ ਐਵਰੇਜ ਆ ਕਿੱਲੇ ਦੀ।
ਤੀਹ ਇਕੱਤੀ ਕਿਲੋ। ਹੂੰ ਦੋ ਕਿੱਲਿਆਂ ਚ ਚੁਤਾਲੀ
ਮਤਲਬ ਅਹ, ਹਾਂ
ਟੌਪ ਦੀ ਜੀਰੀ ਆ,
ਕੁਆਂਟਲ ਬਾਹਠ ਕਿਲੋ ਹੋਈ।
ਹਾਂ,
ਕੋਈ ਬਿਮਾਰੀ ਨਹੀਂ ਦੀ ਉਹਨੂੰ,
ਅੱਠ ਨੌ ਕੁਇੰਟਲ ਘਟ ਗਿਆ।
ਹਾਂ, ਐਨ ਮਿਣੇ ਹੋਏ ਖੇਤਾਂ 'ਚ ਚੁਤਾਲੀ ਕੁਇੰਟਲ ਬਾਹਠ ਕਿਲੋ ਹੋਈ ਆ
ਆਰਾਮ ਨਾਲ ਜੀ।
ਅੱਛਾ,
ਆਪਣੇ ਪਿੰਡ ਦੇ ਜ਼ਿਮੀਂਦਾਰ ਦੀ ਉਹਦੀ।
ਨਾਲੇ ਚੰਗੀ ਤੀ।
ਚੰਗੀ ਜੀਰੀ, ਕੋਈ ਬਿਮਾਰੀ ਨਹੀਂ।
ਹਾਂ, ਨਾਲੇ ਨਾਲੇ ਸਾਨੂੰ ਖੇਤ ਪਤਾ ਪੂਰੇ ਮਿਣੇ ਹੋਏ
ਠੇਕੇ ਵਾਲੀ ਜ਼ਮੀਨ ਆ ਉਹਦੇ ਕੋਲ ਵੀ, ਸਾਡੇ ਡੌਲ ਨਾਲ ਡੌਲ ਜ਼ਮੀਨ ਆ।
ਠੇਕੇ ਵਾਲੀ। ਹਾਂ
ਇਹ ਨਹੀਂ ਹੈਗਾ ਵੀ ਕੋਈ, ਨਾਲੇ ਆਪਣੇ ਕੋਲ ਤੁਲੀ ਆ, ਪਰਚੀ ਆਪਣੇ ਕੋਲ ਬਣੀ ਆ।
ਹਾਂ,
ਆਹ ਕੋਈ ਐਂ ਤਾਂ ਨਹੀਂ ਵੀ ਕਿਸੇ ਦਾ ਦੱਸਿਆ ਕਹਿਤਾ।
ਹਾਂ ਜੀ, ਬਾਕੀ ਹੁਣ ਜਿਹਨੇ ਗੱਪਾਂ ਮਾਰ ਰਹੀਆਂ ਉਹਦਾ ਮਾਰੀ ਜਾਵੇ ਭਾਈ, ਗੱਪਾਂ ਦਾ ਕਿਸੇ ਨੂੰ ਕੋਈ ਭਾਅ ਨਹੀਂ,
ਜੇ ਹੁਣ ਤੁਸੀਂ ਜਗ੍ਹਾ ਮਤਲਬ ਵੱਧ ਵੱਢ ਲਿਆ ਕਹੀ ਜਾਓਗੇ ਘੱਟ ਵੀ ਸਾਡੇ ਤੀਹ ਦਾ, ਉਹਦਾ ਕੋਈ
ਹਾਂ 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 ਹਾਂ
ਉਹਦਾ ਕੋਈ ਫਾਇਦਾ ਨਹੀਂ।
ਫਾਇਦਾ ਨਹੀਂ।
ਉਹ ਨਹੀਂ, ਉਹਦਾ ਅਗਲੇ ਨੂੰ ਪਤਾ, ਅਗਲੇ ਦੇ ਵੀ ਪੈਸੇ ਜੇਬ 'ਚ ਪੈਣੇ, ਉਹ ਤਾਂ ਆਪਣੇ ਮਨ ਦੀ ਸੈਟੀਸਫੈਕਸ਼ਨ ਹੈ।
ਹਾਂ ਜੀ ਬਿਲਕੁਲ। ਅਸੀਂ ਉਦਣ ਇਹਦੀ ਬਾਸਮਤੀ ਵੇਚ ਕੇ ਆਏ ਆ ਪੰਦਰਾਂ ਸੌ ਨੌ, ਉਹਦਾ ਵੀ ਅਸੀਂ ਸਹੀ ਦੱਸਿਆ।
ਠੀਕ ਹੈ।
ਉਹ ਦੋ
ਅੱਛਾ, ਕਰਾਲੀ ਕਰਾਲੀ ਵਿੱਚ ਹੀ ਉਹਦਾ
ਕਰਾਲੀ ਵੇਚੀ ਹੈ ਜੀ।
ਹਾਂ ਕਰਾਲੀ ਵੇਚੀ ਅਠੱਤੀ ਕੁਆਂਟਲ ਤੀਹ ਕਿਲੋ, ਪਤਾ ਨਹੀਂ ਵੀਹ ਕਿਲੋ ਕਿੱਥੇ
ਹਾਂ, ਇੱਥੇ ਕੋਈ ਆ।
ਕਿੰਨੀ ਏਰੀਏ 'ਚ?
ਦੋ ਕਿੱਲੇ ਦੋ ਕਿੱਲੇ।
ਚਲੋ ਠੀਕ ਹੈ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ
ਭਾਈ ਸਿਮਰਨ ਨਾਲ ਸਲਾਹ ਕਰਦਾ ਮੈਂ ਕਿਹਾ ਤੇਰੀ ਜੀਰੀ ਕਦ ਕੁ ਆਉਂਦੀ ਆ ਕਿ ਨਹੀਂ?
ਹਾਂ ਬਿਲਕੁਲ। ਫੇਰ ਕਿਆ ਕਹਿੰਦਾ ਇਹ ਹੁਣ?
ਪਾਣੀ ਚੱਲਦਾ
ਇਹ ਤਾਂ ਪਾਣੀ ਚੱਲਦਾ ਹਾਲੇ ਲੱਗ ਜਾਣੇ ਦਸ ਦਿਨ ਜੀ।
ਕਹਿੰਦਾ ਨੀਚੋ ਕਰੂਗਾ ਇਸ ਕੀ ਮੇਰੇ ਹਿਸਾਬ ਗੱਲ ਇਹ।
ਹਾਂ, ਦਸ
ਬਾਈ, ਪੱਕੀ ਵਢਾਉਣੀ ਆ, ਤੈਨੂੰ ਦੱਸਿਆ ਤਾਂ ਹੈਗਾ ਪਹਿਲਾਂ ਹੀ।
ਹਾਂ,
ਪੂਰੀ ਜੀਰੀ ਪੱਕੀ ਵਢਾਉਣੀ ਆ, ਤਾਂ ਹੀ ਤਾਂ ਪਾਣੀ ਲਾਤਾ ਵੀਰ, ਕਿ ਨਹੀਂ?
ਪੱਕੀ ਵਢਾਉਣੀ ਆ। ਨਾ ਨਾ ਠੀਕ ਕਰਿਆ।
ਜੇ ਨਾ ਪਾਣੀ ਲਾਉਂਦੇ,
ਕੱਲ ਦਾ ਮੈਂ ਕਹਿੰਦਾ ਤੂੰ ਪਾਣੀ ਲਾਉਣ ਲੱਗਿਆ।
ਹਾਂ ਆਪਣਾ ਉਰੇ ਨਿਬੜ ਗਿਆ ਸਾਰਾ, ਹਵਾਰੇ ਰਹਿ ਗਏ ਬਸ ਦੋ ਤਿੰਨ ਕਿਆਰੇ, ਨਿਬੜ ਗਿਆ ਸਾਰਾ ਪਾਣੀ ਦਾ।
ਅੱਜ ਕਰਮੇ ਕੋ ਗੇੜਾ ਮਾਰ ਕੇ ਆਏ ਤੇ ਵੀਰ ਆਇਆ ਹੋਇਆ ਤਾਂ ਉਹ ਮੋਹਾਲੀ
ਕਿਆ ਕਰਨ ਗਏ ਨੇ?
ਅਸੀਂ ਤਾਂ ਮੋਰਿੰਡੇ ਗਏ ਤੇ ਕੰਮ।
ਵਾਲਾ,
ਅੱਛਾ
ਉਹਨਾਂ ਨੇ ਰੋਕ ਲਿਆ ਰਸਤੇ 'ਚ ਸਾਨੂੰ ਜਾਂਦਿਆਂ ਨੂੰ।
ਅੱਛਾ
ਵੀਰ ਆਇਆ ਹੋਇਆ ਤਾਂ ਉੱਥੇ ਦੇ ਮੋਹਾਲੀ ਤੇ ਸੁਹਾਣੇ ਕੋ ਪਿੰਡ ਆ।
ਅੱਛਾ
ਬਿੰਦਰ ਕਿਹੜਾ ਪਿੰਡ ਆ ਉਹਦਾ?
ਤੂੰ ਦੱਸ।
ਮਟ ਮਟਾਰੂ ਕਿਹੜਾ ਦਾ?
ਮਟਾਰ।
ਮਟੌਰ।
ਤਾਂ ਅੱਛਾ
ਹੂੰ
ਮਟੌਰ ਪਿੰਡ ਦਾ ਆਇਆ ਹੋਇਆ ਤਾ ਵੀਰ। ਉਹਨੇ ਜਿਹੜੀ ਨੇ ਟਾਂਕੀ ਨਹੀਂ ਉਹ ਕਰਾਈ ਤੇ tralla tralla ਵੀ ਲਾ ਖੜਾਇਆ ਹੋਇਆ, ਟਰਾਲੇ ਦਾ ਵੀ ਚੱਲ ਆਈ ਮੋਡੀਫਿਕੇਸ਼ਨ ਜੀ।
ਠੀਕ ਆ, ਕਹਿੰਦਾ tralla ਵੀ ਖੜਾਉਣਾ ਹੈ। ਅੱਛਾ ਅੱਛਾ
ਤੇ ਘੰਟਾ ਸਾਨੂੰ ਉੱਥੇ ਲੱਗ ਗਿਆ, ਫੇਰ ਉਹਨਾਂ ਕੋਲ ਚਲੇ ਗਏ ਤੇਰੇ ਸਿਸਟਮ ਵਾਲਿਆਂ ਕੋਲ, ਘੰਟਾ ਉਹਨਾਂ ਕੋਲ ਲੱਗ ਗਿਆ।
ਅੱਛਾ। ਤੈਂ ਕਰੀ ਨਹੀਂ ਵੇਰਵਾ ਪਾਇਆ ਨਹੀਂ?
ਪਾਤਾ ਦਾ ਵੇਰਵਾ ਦਾ ਕਹਿੰਦੇ ਪਿੰਡ ਆ ਰਹੇ ਆ
ਚੱਲ
ਮੇਰਾ ਸਿਸਟਮ ਬਕਾਇਆ ਇਹ ਨਾਲ ਜਾ ਕੇ।
ਵੀ ਉਹਦਾ ਸਿਸਟਮ ਦਿੱਤਾ,
ਬਗਾਇਆ ਕਿਆ ਹੁਣ ਤਾਂ ਕਿਹੜਾ ਲਵਾਉਣਾ?
ਹੁਣ ਕੁਛ ਅਪਗ੍ਰੇਡ ਹੋਰ ਨਵਾਂ ਕਰਨਾ ਉਹਨਾਂ ਨੇ, ਮਤਲਬ ਇੱਕ ਤਰ੍ਹਾਂ ਦਾ ਕਹਿ ਲਾ ਵੀ ਚਾਹੇ ਡੈਮੋ ਕਹਿ ਲਾ, ਚਾਹੇ ਕੁਝ ਵੀ ਕਹਿ ਲਾ, ਮਤਲਬ ਆਪਣੇ ਤੌਰ ਪਰ ਆਪਣੇ ਆਪਣੇ ਟਰੈਕਟਰ ਪਰ ਕਰਕੇ ਦੇਖਣਾ, ਠੀਕ ਨਹੀਂ?
ਨਵਾਂ ਸਿਸਟਮ ਲਾਉਣਾ ਬਸ।
ਕਾਮਯਾਬ ਹੋ ਗਿਆ ਤਾਂ ਮਾਰਕੀਟ 'ਚ ਲਾਂਚ ਕਰ ਦੂੰਗੇ, ਨਹੀਂ ਫਿਰ ਜਿਵੇਂ ਦਾ ਚੱਲਦਾ ਉਵੇਂ ਦਾ ਹੀ ਲਾ ਦੇਣਾ
ਜਾਣੀ ਆਪਣੇ ਆਪ ਸਿਸਟਮ ਵੀ ਬਹੁਤ ਜ਼ਿਆਦਾ ਵਧੀਆ,
ਕੁਛ ਹੋਰ।
ਅੱਜ ਵਿੱਕੀ ਕੋ ਵੀ ਜਾ ਕੇ ਆਏ ਭਾਈ, ਮੈਸੀ ਏਜੰਸੀ 'ਚ ਵੀ ਗਏ ਤੇ ਅੱਜ ਆਪਾਂ ਇੱਕ ਬੰਦੇ ਨੇ ਆਪਣੇ ਨੇ ਨਾ ਦੋ ਨੇ ਦੋ ਨੇ ਲੈਟਰ ਲੈਣਾ ਤਾਂ ਉਹਨਾਂ ਨਾਲ ਗੱਲਬਾਤ ਕਰਕੇ ਆਏ ਆ ਦੋ ਸੌ ਚੁਰੰਜਾ ਜੀ ਤੇ ਗੱਲਬਾਤ ਕਰਕੇ ਆਏ ਆ।
ਬਹੁਤ ਜ਼ਿਆਦਾ ਬੇਸ। ਅੱਛਾ, ਕਿਹੜਾ? ਦੋ ਸੌ ਚੁਰੰਜਾ ਜੀ।
ਹਾਲੇ ਵਿੱਕੀ ਨਾ ਗਾਹਾਂ ਹੁਣ ਆਪਾਂ ਬੰਦੇ ਨਾਲ ਆਪਣੇ ਨੂੰ ਦੱਸਾਂਗੇ ਸਭ ਰੇਟ ਰੂਟ ਵੀ ਆਹ ਰੇਟ, ਫਿਰ ਦੇਖਦੇ ਆ ਜੇ ਵਧਾਈਆਂ ਹੋ ਗਈਆਂ।
ਠੀਕ, ਵਧੀਆ ਗੱਲ ਹੈ।
ਬਿਲਕੁਲ।
ਟਰੈਕਟਰ ਵਧੀਆ, ਰੇਟ ਵਧੀਆ ਜਾਣੇ ਇਹਦਾ ਦਿਨ ਪਰ ਦਿਨ।
ਹੂੰ
ਹਾਂ,
ਅਗਲਾ ਪੱਚੀ ਹੁਣ ਚੜ੍ਹਨਾ ਗਾਹਾਂ, ਰੇਟ ਫੇਰ ਵੱਧ ਜਾਣਾ ਟਰੈਕਟਰ ਦੇ।
ਰੇਟ ਤਾਂ ਦਿਨ ਬ ਦਿਨ ਵੱਧਦਾ ਹੀ ਆ।
ਬਹੁਤ ਵਿਕਰੀ ਹੋ ਰਹੀ ਆ ਆਹ ਤਿੰਨ ਚਾਰ ਦਿਨਾਂ 'ਚ, ਗਰਿਆਂ ਦੇ ਗਰੇ ਟਰੈਕਟਰ ਵਿਕ ਰਹੇ ਆ ਸਾਰੇ ਹੀ।
ਦੇਖ ਰਿਹਾ
ਸਾਰੇ ਹੀ ਵਿਕ ਰਹੇ ਆ।
ਹਾਂ,
ਆਪਣੇ ਏਰੀਏ 'ਚ ਛੱਤੀ ਤੀਹ ਵੀ ਬਹੁਤ ਆਇਆ।
ਛੱਤੀ ਤੀਹ ਵੀ
ਸਾਰੇ ਹੀ ਆ ਰਹੇ ਆ।
ਹਾਂ
ਹਾਂ, ਸਾਰੇ ਟਰੈਕਟਰ ਵਿਕ ਰਿਹਾ ਯਾਰ ਲਗਭਗ। ਹੁਣ ਤਾਂ ਕੋਈ ਟਰੈਕਟਰ ਹੈ ਨਹੀਂ ਹੈਗਾ ਵੀ ਕਮੀ ਹੈ ਕਿਸੇ ਟਰੈਕਟਰ ਦੀ।
ਹਾਂ,
ਬਾਕੀ ਬਾਈ ਲੇਬਰ ਪਹੁੰਚ ਗਈ,
ਲੇਬਰ ਆਪਣੇ ਵਾਲੇ ਸਰੀਲੀ ਨਾਲ ਹੀ ਤਾਂ ਨਹੀਂ ਆਏ?
ਆ ਗਏ।
ਆ ਗਏ
ਹਾਂ
ਆ ਗਏ ਥੋੜੇ ਜਿਹੇ।
ਵਧਾਉਣੇ ਤੇ ਪਹਿਲਾਂ ਅੰਦਰ ਵੜ ਗਏ
ਨਹੀਂ ਨਹੀਂ ਹਲੇ ਨਹੀਂ, ਕੰਮ ਲਈਏ ਲੱਗੇ ਹੋਏ ਆ ਬਾਈ। ਅੱਜ ਭਰਾਈ ਚੱਲਦੀ ਆ,
ਉਹ ਤਾਂ ਨਹੀਂ ਚਾਹੀਦਾ ਕਿਸੇ ਨੂੰ ਬੰਦੇ।
ਸਾਰੀ ਭਰਾਈ ਇੱਧਰ ਹੋਊਗੀ, ਉਹ ਚੱਲ ਰਹੀ ਆ ਅੱਜ। ਨਣੀ ਕੇ ਨਿਲ ਹੋ ਜਾਊਗਾ ਸਵੇਰ ਤੇ, ਫੇਰ ਨਵਾਂ ਮਾਲ ਆ ਜਾਊਗਾ। ਰਹਿ ਗਈਆਂ ਤਿੰਨ ਘਟੇਰੀਆਂ ਪਈਆਂ ਰਹਿ ਗਈਆਂ ਆਪਣੇ ਕੋਲ, ਚੱਲਦਾ ਕੰਮ। ਬਾਕੀ ਝਾੜ ਤਾਂ ਰਾਜਵੀਰ ਸਾਰਿਆਂ ਦਾ ਇੱਕੋ ਜਗ੍ਹਾ ਖੜਾ ਬਾਈ।
ਬਾਈ ਸਾਰਿਆਂ ਦਾ ਹੀ।
ਹਾਂ, ਉਹਦਾ ਕਿੰਨਾ
ਹੂੰ
ਰਿਸ਼ਤੇਦਾਰਾਂ ਦਾ ਫੋਨ ਆਇਆ ਤਾਂ
ਆਇਆ ਜੱਗੀ ਦਾ?
ਹੂੰ ਜੱਗੀ ਦਾ ਆਇਆ ਤੇਈ ਕੁਆਂਟਲ ਕੁਛ ਕਿਲੋ ਕਹਿੰਦਾ ਉਹ।
ਜੱਗੀ ਠੀਕ ਆ,
ਆਇਓ ਆਸ਼ੀ ਵੀਰਾ ਵੀ ਕਹਿੰਦਾ ਤੇ ਮੈਨੂੰ ਅੱਜ ਮਿਲਿਆ ਤਾ, ਉਹ ਕਹਿੰਦਾ ਜਿਹੜੀ ਸਰਾਣੇ ਵਾਲੀ ਆ ਉਹ ਸਤਾਈ ਨਿਕਲੀ ਆ, ਜਿਹੜੀ ਪਿੰਡ ਵਾਲੀ ਆ ਉਹ ਤੇਈ ਨਿਕਲੀ ਆ।
ਹਾਂ ਹਾਂ ਹੂੰ
ਠੀਕ ਆ।
ਐਵਰੇਜ ਜੀ ਪਊਗੀ ਪੱਚੀ ਦੇ।
ਜਿਹੜੀ ਹਸਪ੍ਰੀਤ ਦੀ ਉੱਥੇ ਜੀਰੀ ਦੀ ਸਰਾਣੇ ਇੱਕ ਨੰਬਰ ਦੀ ਪੂਰੀ ਹਰੀ, ਉਹਦੇ ਨਾਲ ਉੱਪਰ ਜੀਰੀ ਮੈਂ ਨਹੀਂ ਕੋਈ ਸਾਫ ਸੁਥਰੀ ਦੇਖੀ।
ਉਹਦੇ ਨਾਲ ਹਾਂ ਉਹਦੇ ਨਾਲ ਉੱਪਰ ਜੀ ਨਹੀਂ ਸੀ ਕੋਈ।
ਜਦ ਉਹ ਸਤਾਈ ਨਿਕਲੀ ਆ, ਬਾਕੀ ਫਿਰ ਅੰਦਰ ਹੀ ਨਿਕਲਣਗੀਆਂ ਉਹਦੇ।
ਹੂੰ ਬਾਕੀ ਇਹ ਬਾਈ ਜਿਹੜਾ ਵੱਢ ਹੋ ਰਿਹਾ ਇਹ ਲੋ ਪਹਿਲਾਂ ਵਾਲਾ ਗੇਤਾ ਹਜੇ ਜਿਹੜਾ ਗੱਬੇ ਵਾਲਾ ਮੇਲ ਆ ਵੀਹ ਤਰੀਕ ਵਾਲਾ ਪੱਚੀ ਵਾਲਾ
ਹਾਂ, ਪੂਰਾ ਕੀਤਾ। ਜਿਹੜਾ ਚੱਲਣਾ ਹਲਦੀ ਵਾਲਾ, ਉਹ ਹਾਲੇ ਕੋਈ ਲਾਟ ਨਹੀਂ ਵੱਢ ਹੋਇਆ।
ਉਹਦਾ ਕੋਈ
ਉਹਦਾ ਉਹਦਾ ਨਹੀਂ ਵੱਢ ਹੋਇਆ ਅਜੇ।
ਹਾਂ,
ਹਲਦੀ ਵਾਲਾ ਵੀ ਜਿਹੜਾ ਹਲਦੀ ਦਾ ਥੋੜਾ ਪਹਿਲਾਂ ਉਹ ਵੀ ਨਹੀਂ ਹਜੇ ਕੋਈ ਵੱਢ ਹੋਇਆ, ਉੱਥੇ ਤੇ ਝਾੜ ਦਾ ਪਤਾ ਲੱਗਣਾ।
ਕੋਈ ਵੱਢ ਨਹੀਂ।
ਬਾਕੀ
ਹਾਂ, ਵੀ ਸਾਰਾ ਪ੍ਰੋਪਰ ਕਿੰਨਾ ਨਿਕਲਦਾ।
ਰਾਜਵੀਰ ਆਹ ਟਰੈਕਟਰ ਕਿੰਨਾ ਮਾਡਲ ਆ?
ਟਰੈਕਟਰ ਵੀ ਪਤਾ ਨਹੀਂ ਕਿੰਨਾ ਮਾਡਲ ਆ, ਇਹ ਆਪਣੇ ਬੰਦੇ ਦਾ ਹੀ ਟਰੈਕਟਰ ਆ। ਉਹਨੇ ਇਹ ਟਰੈਕਟਰ ਪਰ ਬਹੁਤ ਰੁਪਈਏ ਲਾਤੇ, ਠੀਕ ਆ, ਮੋਡੀਫਾਈ ਕਰਾਇਆ ਹੋਇਆ।
ਹਾਂ ਮੋਡੀਫਾਈ ਕਰਾਇਆ ਬਾਈ। ਹਾਂ
ਤੇ ਟਰੈਕਟਰ ਦੇਖ ਲੈ ਤੂੰ, ਕੰਡੀਸ਼ਨ ਦੇਖ ਟਰੈਕਟਰ ਦੀ,
ਹਾਂ
ਠੀਕ ਆ।
ਦੇਖ।
ਟਰੈਕਟਰ ਐਨ ਬਣਾਇਆ ਪਿਆ। ਮੈਂ ਤਾਂ ਉਹਨੂੰ ਕਹਿੰਦਾ ਮੈਂ ਸੇਲ ਕਰ ਦਿੰਦੇ ਆ, ਕਹਿੰਦਾ ਸੇਲ ਨਹੀਂ ਬਾਈ ਹਾਲੇ ਕਰਨੀ।
ਹੂੰ ਇਹਦੇ ਚ ਤੁਹਾਨੂੰ ਦੱਸਦਾ ਮੈਂ, ਇਹਦੀ ਜਿਹੜੀ ਸ਼ੋਅ ਆ ਇਹ ਇਹਦੀ ਉਹ ਆ, ਮੰਨ ਕੇ ਚੱਲ ਦੋ ਸੌ ਇਹਦੀ ਪਝੱਤਰ ਦੀ।
ਹੂੰ ਹਾਂ ਹਾਂ ਹਾਂ, ਇਹਦਾ ਇੰਜਣ ਬਦਲੀ ਆ।
ਇਹਦਾ ਇੰਜਣ ਬੜਾ ਕਰਿਆ ਹੋਇਆ, ਇਹਦਾ ਗੇਅਰ ਹੋਰ ਕਰਿਆ ਹੋਇਆ,
ਹਾਂ ਹਾਂ, ਬਾਕੀ ਇਹਨੇ ਜਿਹੜੇ ਮੀਟਰ ਮੂਟਰ ਇਹਨੂੰ ਡਿਜੀਟਲ ਦੂਏ ਲਾਤੇ, ਨਵੇਂ ਮਾਡਲ ਚੰਗਾ ਤਿਆਰ ਕਰਾਤਾ ਐਨ, ਲਾਈਟਾਂ ਲੂਟਾਂ ਲਾ ਕੇ ਐਨ ਕੰਡੀਸ਼ਨ ਇਹਦੀ ਵਧੀਆ ਕਰਤੀ ਪੂਰੀ।
ਸਾਰਾ ਕੁਝ ਆ। ਹੂੰ ਦੇਖ ਸਕਦੇ ਆ ਬਾਈ, ਇਹ ਟਰੈਕਟਰ ਦਸ ਕਿੱਲਿਆਂ ਦੀ ਖੇਤੀ ਆਰਾਮ ਨਾਲ ਕਰ ਰਿਹਾ ਇਸ ਟਾਈਮ।
ਇਹ ਵੀ ਆਪਣੇ ਬੰਦੇ ਦਾ ਹੀ ਆ। ਦਸ ਬਾਰਾਂ ਨਾ ਦਸ ਬਾਰਾਂ ਤੇ ਤਾਂ ਵੱਧੇ ਕਰ ਰਿਹਾ ਹੁਣ।
ਸੱਤ ਕਿੱਲੇ ਤਾਂ ਇਹ ਉੱਥੇ ਵਾਹੁੰਦਾ, ਛੇ ਹੋ ਰਹੇ ਆ।
ਉੱਥੇ ਬਾਹਰ ਹੈ ਧਨੌਰੀ। ਹਾਂ, ਬਾਰਾਂ ਤੇਰਾਂ ਕਿੱਲਿਆਂ ਦੀ ਖੇਤੀ ਕਰ ਰਿਹਾ ਇਸ ਟਾਈਮ।
ਹਾਂ
ਵਧੀਆ ਟਰੈਕਟਰ ਆ, ਊਂ ਵੀ ਦੇਖ ਲੈ ਇੰਨਾ ਕੋਈ ਕਿਤੇ ਲੀਕੇਜ ਨਹੀਂ, ਕੋਈ ਕੁਛ ਨਹੀਂ ਹੈ ਨਾ।
ਵਧੀਆ
ਲੀਕੇਜ ਤਾਂ ਜੀ ਪਹਿਲਾਂ ਵੀ ਨਹੀਂ ਹੈਗੀ।
ਲੀਕੇਜ ਤਾਂ ਹੋ ਗਿਆ ਤਾਂ ਇੱਕ ਦਿਨ ਕਲੋਲ ਇਹਦੇ ਨਾਲ।
ਹਾਂ,
ਇਹਦੇ ਜਵਾਕਾਂ ਨੇ ਏਅਰ ਕੀਨਰ ਚ ਪਾਣੀ ਪਾਤਾ ਇਹਦੇ ਚ।
ਅੱਛਾ,
ਇਹ ਆ ਮੇਰੇ ਕੋਲ ਛੱਡ ਗਿਆ ਉਰੇ ਟਰੈਕਟਰ।
ਹਾਂ
ਚੱਲ ਮੈਂ ਦੇਖਣ ਲੱਗ ਗਿਆ ਉਰੇ ਨੂੰ, ਆਹ ਦੇਖ ਤੇਲ ਨਿਕਲਿਆ ਹੋਇਆ।
ਹਾਂ
ਮੈਂ ਕਿਹਾ ਵੀ ਤੇਰੀ ਉਹ ਢਿੱਲੀ ਹੋਣੀ ਆ ਟੂਟੀ ਜੀ।
ਹਾਂ
ਚੱਲ ਖੋਲਦੇ ਖੋਲਦੇ ਮੈਂ ਏਅਰ ਕੀਨਰ ਖੋਲ ਲਿਆ ਥੱਲੇ ਤੇ, ਬਾਈ ਪਾਣੀ ਨਾਲ ਭਰਿਆ ਹੋਇਆ ਫੁੱਲ ਐਨ।
ਹਾਂ, ਅੱਛਾ,
ਉਹ ਸਾਫ਼ ਕਰਕੇ ਇਹਦਾ ਫਿਲਟਰ ਸਾਫ਼ ਕਰਕੇ ਨਵਾਂ ਮਗਲਾ ਲਪਾਇਆ ਪਰਸੋਂ
ਨਿਆਣਾ ਮੁੰਡਾ ਚੌੜ ਕਰਦਾ।
ਮੁੰਡੇ ਨੇ। ਆਹ ਖੋਲ ਕੇ ਏਅਰ ਕੀਨਰ ਉੱਪਰ ਤੇ ਦੋ ਗਲਾਸ ਪਾਣੀ ਦੇ ਛੱਡਤੇ ਵਿੱਚ।
ਪਾਣੀ ਚੇਂਜ ਕਰਕੇ ਗਏ ਲੈ
ਨਿਆਣੇ ਨਹੀਂ ਹਟਦੇ, ਚੌੜ ਕਰ ਲੈਂਦੇ।
ਹੂੰ
ਅੱਛਾ, ਇਹਦੀ ਪੇਂਟ ਕੁਆਲਿਟੀ ਵੀ ਵਧੀਆ
ਪੇਂਟ ਕੁਆਲਿਟੀ ਤਾਂ
ਵਧੀਆ
ਦੇਖੀ ਆ, ਦੇਖ ਲੈ
ਵਧੀਆ ਓਕੇ ਆ।
ਪੇਂਟ ਦਾ, ਨਾਲੇ ਇਹਦਾ ਸਫਾਈ ਨਹੀਂ ਰੱਖਦਾ ਮੜੀ।
ਕਿੰਨੇ ਟਾਈਮ ਹੋ ਗਿਆ, ਸਫਾਈ ਵੀ ਨਹੀਂ, ਨਾਲੇ ਇਹਦੀ ਇੰਨੀ ਉਹ ਨਹੀਂ ਹੈਗੀ, ਜਾਣੀ ਪੇਂਟ ਕੁਆਲਿਟੀ ਹੈ ਕਿੰਨੀ ਵਧੀਆ, ਇਹਦਾ ਰੰਗ ਉਹ ਨਹੀਂ ਹੋਇਆ ਹੈਗਾ ਖਰਾਬ।
ਹਾਂ,
ਹੂੰ
ਕਈ ਸਾਲ ਹੋ ਗਏ ਸਿਮਰਨ ਇਹਨੂੰ ਰੰਗ ਹੋਏ ਨੂੰ।
ਜਾਣੀ ਕਿ ਮੈਂ ਹੋਰ ਦੇਖਦਾ, ਠੀਕ ਹੈ ਨਾ, ਜਿਵੇਂ ਹੁਣ ਆਹ ਦੇਖਿਆ ਆਪਾਂ ਨੇ, ਆਹ ਪਾਣੀ ਪਾਇਆ
ਖਾਸਾ ਟਾਈਮ ਹੋ ਗਿਆ।
ਹਾਂ ਹਾਂ ਵੀ ਸੁੱਕਾ।
ਜਵਾਕਾਂ ਨੇ, ਇਹ ਚੀਜ਼ ਤੇ ਬਾਈ ਜੀ ਧਿਆਨ ਰੱਖਣਾ ਪੈਂਦਾ। ਹੁਣ ਇਹਨੇ ਸੁਣ ਲਾ, ਮੈਨੂੰ ਕਹਿੰਦਾ ਵੀ ਟਰੈਕਟਰ ਮੂਹਰੇ ਨਾ ਖੜਾਈ ਕੁਛ ਵੀ, ਸਵੇਰੇ ਮੈਂ ਬਾਉਣ ਜਾਣਾ।
ਹਾਂ,
ਇਹ ਇੰਨੀ ਕੁ ਗੱਲ ਕਹਿ ਕੇ ਲੰਘ ਗਿਆ ਉਰੇ ਤੇ। ਮੈਂ ਕਿਹਾ ਚੱਲ ਇਹਦਾ ਟਰੈਕਟਰ ਸੀ ਮੂਹਰੇ ਕਰਨ ਲੱਗੇ ਤੇ ਮੈਂ ਮੂਹਰੇ ਖੜਾਤਾ। ਮੈਂ ਯਾਰ ਗੱਗੀ ਲੱਗੇ ਹੋਏ ਤੇ ਇਹਦੇ ਟਰਾਲੇ ਦੀਆਂ ਪੱਤੀਆਂ ਪੁੱਤੀਆਂ ਜੀਆਂ, ਬੈੱਡ ਬੁੱਡ ਜਿਹਾ ਕਸਣ।
ਗੱਗੀ ਵਾਲੇ ਦੀਆਂ।
ਹਾਂ, ਮੈਂ ਇਹਨੂੰ ਫੋਨ ਕਰਕੇ ਕਿਹਾ, ਮੈਂ ਕਿਹਾ ਵੀ ਟਰੈਕਟਰ 'ਚ ਪਾਣੀ ਕਿਹਨੇ ਪਾਇਆ ਤਾ?
ਹਾਂ
ਕਹਿੰਦਾ ਯਾਰ ਜਵਾਕ ਖੇਲਣ ਲੱਗੇ ਹੋਏ ਤੇ ਪਾਣੀ ਨਾਲ ਗਲਾਸਾਂ ਨਾਲ। ਜੇ ਮੰਨ ਕੇ ਚੱਲ ਕਹਿ ਲਾ ਵੀ ਕੁਦਰਤੀ ਗੌਰ ਹੋ ਗਈ ਨਾ ਹੁੰਦੀ, ਇਹਨੇ ਬਾਹਣ ਲੱਗ ਜਾਣਾ ਟਰੈਕਟਰ ਸੀ ਹੋ ਜਾਣਾ ਤਾਂ ਪਾਣੀ ਖਿੱਚ ਕੇ।
ਹਾਂ, ਤੇਲ ਵਾਲੀ ਚ ਵੀ ਪਾ ਸਕਦੇ ਹੋ ਟਾਂਕੀ ਚ ਐਸਾ।
ਕੁਝ ਵੀ ਕਰ ਸਕਦੇ ਆ।
ਹਾਂ, ਇਹ ਗੌਰ ਰੱਖਣੀ ਚਾਹੀਦੀ ਹੈ ਇਹਦਾ,
ਇਹ ਇਹਨੂੰ ਨਹੀਂ ਕੱਲੀ, ਸਾਰਿਆਂ ਨੂੰ ਗੌਰ ਰੱਖਣੀ ਚਾਹੀਦੀ ਆ।
ਜਵਾਕ ਦੀ ਤਾਂ ਵੇਖਣ ਗੌਰੇ ਚਾਹੀਦੀ।
ਹਾਂ,
ਗਗਨ ਤੇ ਗਿਆ ਰੀਪਰ ਕਿ ਨਹੀਂ?
ਗਗਨ ਦੇ ਜਾਊਗਾ ਹੁਣ, ਉਹੀ ਗੱਲ ਚੱਲਦੀ ਆ, ਉਹੀ ਗੱਲ ਪੁੱਛਣੀ ਆ ਮੈਂ ਉਹਨੂੰ।
ਹਾਂ, ਮੈਂ ਚੱਲੇ ਯਾਰ।
ਤੂੰ ਹੁਣ ਚੱਲਿਆ ਕਿਤੇ? ਚੱਲ ਫੇਰ ਨੇਰੇ ਤੇ ਪਹਿਲਾਂ।
ਠੀਕ ਹੈ, ਸਤਿ ਸ਼੍ਰੀ ਅਕਾਲ।
ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਆ ਅਗਲੇ ਬਲੌਗ 'ਚ।